ਬਲਾਕ ਗੜ੍ਹਸ਼ੰਕਰ ਦੇ ਅਧੀਨ ਪੈਂਦੇ ਸਰਕਾਰੀ elementary school Denowal Khurd pre primary school ਦੇ ਵਿਦਿਆਰਥੀਆਂ ਨੂੰ ਗ੍ਰਾਮ ਪੰਚਾਇਤ ਬਸਤੀ ਸੈਂਸੀਆਂ ਦੇਨੋਵਾਲ ਖੁਰਦ ਦੇ ਸਰਪੰਚ ਲੰਬੜਦਾਰ ਜਤਿੰਦਰ ਸਿੰਘ ਜੋਤੀ ਅਤੇ ਵਿਜੇ ਕੁਮਾਰ ਪੰਚ ਦਰਬਾਰਾ ਸਿੰਘ, ਮਨਪ੍ਰੀਤ ਸਿੰਘ ਸੋਹਲ, ਬਿਸ਼ਨ ਚੰਦ ਮੈਂਬਰ ਪੰਚਾਇਤ ਕੇਸਰ, ਸੁਖਵਿੰਦਰ ਸਿੰਘ ਲੱਡੂ ਅਤੇ ਸਮੂਹ ਸਕੂਲ ਸਟਾਫ ਦਿਲਬਾਗ ਸਿੰਘ, ਹਰਜਿੰਦਰ ਕੌਰ, ਵਿਨੇ ਗੁਪਤਾ ਦੀ ਹਾਜ਼ਰੀ ਵਿੱਚ ਬੱਚਿਆਂ ਨੂੰ ਸਰਦੀਆਂ ਲਈ ਵਰਦੀਆਂ ਦਾਨ ਕੀਤੀਆਂ ਗਈਆਂ। ਸਮੂਹ ਸਟਾਫ ਵੱਲੋਂ ਸਰਪੰਚ ਜਤਿੰਦਰ ਜੋਤੀ, ਲੰਬੜਦਾਰ ਅਤੇ ਆਏ ਹੋਏ ਪਤਵੰਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਸਰਪੰਚ ਜੋਤੀ ਨੇ ਬੱਚਿਆਂ ਨੂੰ ਸੰਬੋਧਨ ਕਰਦਿਆਂ ਅੱਗੇ ਤੋਂ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ। ਆਓ ਦੇਖਦੇ ਹਾਂ ਬਿੱਟੂ ਚੌਹਾਨ ਦੀ ਪੂਰੀ ਰਿਪੋਰਟ।
ਅੱਜ ਸਮੂਹ ਪੰਚਾਇਤ ਸਰਪੰਚ ਸ਼੍ਰੀ ਜਤਿੰਦਰ ਜੋਤੀ ਜੀ ਦੀ ਹਾਜ਼ਰੀ ਵਿੱਚ ਸਾਡੇ ਸਕੂਲ ਦੇ ਪ੍ਰੀ ਪ੍ਰਾਇਮਰੀ ਦੇ ਬੱਚਿਆਂ ਨੂੰ ਸਰਦੀਆਂ ਤੋਂ ਬਚਾਉਣ ਬਚਣ ਲਈ ਵਰਦੀਆਂ ਦਾਨ ਕੀਤੀਆਂ ਗਈਆਂ। ਅਸੀਂ ਸਮੂਹ ਪੰਚਾਇਤ ਦਾ ਅਤੇ ਖਾਸ ਕਰਕੇ ਸਰਪੰਚ ਸ਼੍ਰੀ ਜਤਿੰਦਰ ਕੁਮਾਰ ਜੋਤੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਕੂਲ ਦੀ ਸਹਾਇਤਾ ਕੀਤੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇਹਨਾਂ ਤੋਂ ਇਹੀ ਆਸ ਕਰਦੇ ਹਾਂ। ਬੜੇ ਮਿਲਣਸਾਰ ਸੁਭਾਅ ਦੇ ਇਨਸਾਨ ਨੇ, ਪਰਮਾਤਮਾ ਕਰੇ ਕਿ ਬਹੁਤ ਤਰੱਕੀਆਂ ਕਰਨ। ਧੰਨਵਾਦ।
ਅੱਜ ਗ੍ਰਾਮ ਪੰਚਾਇਤ ਬਸਤੀ ਸਾਂਸੀਆਂ ਦੇਨੋਵਾਲ ਖੁਰਦ ਵਿਖੇ ਸਾਡੇ ਜਿਹੜਾ ਸਮਾਰਟ ਸਕੂਲ ਐਲੀਮੈਂਟਰੀ ਸਕੂਲ ਆ, ਉਸ ਦੇ ਵਿੱਚ ਜਿਹੜੇ ਬੱਚੇ ਆ ਕੇਜੀ ਨਰਸਰੀ ਵਾਲੇ, ਉਹਨਾਂ ਨੂੰ ਅਸੀਂ ਅੱਜ ਇਹ ਵਰਦੀਆਂ ਦਿੱਤੀਆਂ ਸਰਦੀਆਂ ਵਾਲੀਆਂ, ਜੋ ਕਿ ਸਾਡੇ ਨਾਲ ਸਾਡੇ ਮੈਂਬਰ ਪੰਚਾਇਤ ਬਿਸ਼ਨ ਚੰਦ ਜੀ, ਦਰਬਾਰਾ ਸਿੰਘ ਜੀ, ਵਿਜੇ ਜੀ, ਮਨਪ੍ਰੀਤ ਸੋਹਲ ਜੀ, ਕੇਸਰ ਜੀ ਔਰ ਲੱਡੂ ਜੀ ਔਰ ਨਾਲ ਸਾਡੇ ਮਾਸਟਰ ਦਿਲਬਾਗ ਜੀ ਜਿਹੜੇ ਪ੍ਰਿੰਸੀਪਲ ਆ ਸਾਡੇ ਇੱਥੇ ਸਕੂਲ ਦੇ, ਨਾਲ ਮੈਡਮ ਵਿਨੈ ਗੁਪਤਾ ਜੀ ਔਰ ਨਾਲ ਜਿਹੜਾ ਸਮੂਹ ਸਟਾਫ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹ ਬੱਚਿਆਂ ਨੂੰ ਉਚਾਰੀ ਸਿੱਖਿਆ ਦੇ ਰਹੇ ਆ। ਮੈਨੂੰ ਬੜਾ ਮਨ ਨੂੰ ਖੁਸ਼ੀ ਹੋਈ ਅੱਜ ਇੱਥੇ ਸਕੂਲ ਦੇ ਵਿੱਚ ਆ ਕੇ, ਔਰ ਜਦੋਂ ਸਕੂਲ ਦੀ ਕਲਾਸ ਦੇਖੀ, ਕਲਾਸ ਦੇ ਵਿੱਚ ਬਹੁਤ ਹੀ ਬੱਚਿਆਂ ਨੂੰ ਮਤਲਬ ਜਿਹੜੇ ਖੇਲਣ ਵਾਲਾ ਸਮਾਨ, ਕੁਰਸੀਆਂ, ਟੇਬਲ, ਬਹੁਤ ਹੀ ਸ਼ਾਨਦਾਰ ਇਹਨਾਂ ਨੇ ਸਕੂਲ ਇਹ ਬਣਾਇਆ ਆ। ਔਰ ਜਿਹੜੀ ਆ ਆਲੇ ਦੁਆਲੇ ਫੋਟੋਗ੍ਰਾਫੀ ਕੀਤੀ ਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਉਹ ਵੀ ਬਹੁਤ ਵਧੀਆ ਲੱਗੀ। ਇਸ ਕਰਕੇ ਮੈਂ ਇਹ ਸਾਰੇ ਸਮੂਹ ਸਟਾਫ ਦਾ ਔਰ ਆਪਣੇ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਦਾ, ਔਰ ਜਿਹੜੇ ਇਹ ਬੱਚੇ ਆ, ਇਹ ਆਪਣੇ ਇੱਥੋਂ ਉਚਾਰੀ ਸਿੱਖਿਆ ਲੈ ਕੇ ਅਗਾਂਹ ਵੱਡੇ ਵੱਡੇ ਅਹੁਦਿਆਂ 'ਤੇ ਜਾਣਗੇ। ਧੰਨਵਾਦ।